ਮਾਰ ਵੀ ਲਿਆ ਸਾਡੇ ਬੰਦਿਆਂ ਨੂੰ, ਜ਼ਮਾਨਤ ਲਾਈਏ ਤੇ ਲਾਈਏ ਕਾਹਦੀ?
ਇੰਨੀ ਨਜ਼ਰਬੰਦ ਕਰਨ ਤੋਂ ਬਾਅਦ ਵੀ ਜਿਹੜੇ ਲੋਕ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਨੇ।
ਬਹੁਤ ਜ਼ੋਰ ਲਾਇਆ ਇਹਨਾਂ ਨੇ, ਬਹੁਤ ਜ਼ੋਰ ਲਾਇਆ। ਕੱਲ੍ਹ ਦੇ ਛਾਪੇ ਫੜ ਕੇ ਨੌਜਵਾਨ ਅੰਦਰ ਕਰਤੇ।
ਅਸੀਂ ਬਰਨਾਲੇ ਤੋਂ ਆਏ ਆ, ਚਾਰ ਪੰਜ ਨਾਕੇ ਤੋੜ ਕੇ ਹੰਭੇ ਪਏ ਆ, ਜੇ ਤਾਂ ਅੱਧੇ ਘੰਟੇ ਜਿੱਥੇ ਲਿਆਉਂਦੇ ਆ ਲਿਆਉਂਦੇ ਆ, ਨਹੀਂ ਆ ਵੀ ਤੋੜਾਂਗੇ।
ਕੋਈ ਗੱਲ ਨਹੀਂ ਬਾਪੂ, ਕੋਈ ਗੱਲ ਨਹੀਂ। ਦੇਖੋ, ਮੇਰੀ ਗੱਲ ਸੁਣੋ ਧਿਆਨ ਨਾਲ। ਮੇਰੀ ਗੱਲ
ਕੁੱਟ ਕੁੱਟ ਕੇ ਪੁਲਿਸ ਨੇ ਬਾਪੂ ਬਣਾਤਾ ਮੈਨੂੰ।
ਬਾਪੂ, ਸੁਣ ਲਓ ਧਿਆਨ ਨਾਲ। ਮੈਂ ਦਿੱਲੀ ਇੱਕ ਗੱਲ ਕਹੀ ਸੀ ਵੀ ਬਰਾੜੀ ਮੈਦਾਨ ਚ ਆਵਾਂਗੇ, ਘਿਰ ਜਾਂਗੇ, ਇੱਥੇ ਘੇਰ ਲਾਂਗੇ, ਆਪਾਂ ਇੱਥੇ ਦੱਬੀ ਬੈਠੇ ਆ। ਉਹ ਖਾਲੀ ਕੋਠੀ 'ਤੇ ਜਾ ਕੇ ਬਹਿ ਜਾਓਗੇ?
ਮਾੜਾ ਜਿਹਾ ਬੈਠੇ
ਸਮਝਣ ਦੀ ਕੋਸ਼ਿਸ਼ ਕਰੋ ਮੇਰੀ ਗੱਲ।
ਮਾੜਾ ਬਹਿ ਕੇ ਇੱਕ ਪਲੇਨ ਬਾਈਟ ਕਰ ਲਈ ਆਪਾਂ। ਵੀਰ ਜੀ, ਕਿਸ ਤਰ੍ਹਾਂ ਦੀ ਤੁਹਾਡੇ ਵੱਲੋਂ ਜਿਹੜੀ ਕਾਲ ਹੈ ਅੱਜ ਦਿੱਤੀ ਗਈ ਸੀ, ਕਿਹੜੇ ਹਾਲਾਤਾਂ ਵਿੱਚ ਦੀ ਹੋ ਕੇ ਅੱਜ ਤੁਸੀਂ ਕਿੱਥੇ ਪਹੁੰਚੇ ਹੋ?
ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਵੱਡੀ ਜਿੱਤ ਹੈ ਲੋਕਾਂ ਦੀ, ਕਿ ਲੋਕਾਂ ਨੂੰ ਰੋਕਣ ਦਾ ਯਤਨ ਕੀਤਾ, ਨੌਜਵਾਨ ਫੜੇ ਗਏ, ਡਰਾਏ ਗਏ, ਸਾਰਾ ਸੰਗਰੂਰ ਖਾਸ ਤੌਰ ਤੇ ਸਾਰੇ ਪੰਜਾਬ ਪੁਲਿਸ ਲਾ ਕੇ ਸਾਰੇ ਪੂਰੇ ਪੰਜਾਬ ਦੀ ਬਹੁਤ ਡਰਾਇਆ ਧਮਕਾਇਆ ਗਿਆ, ਛਾਉਣੀ ਬਣਾਤੀ ਇੱਥੇ। ਪਰ ਨੌਜਵਾਨਾਂ ਦਾ ਮੈਂ ਕਹਿੰਦਾ ਇਹਨਾਂ ਦਾ ਧੰਨਵਾਦ, ਸਾਰੀਆਂ ਰੋਕਾਂ ਤੋੜ ਕੇ ਇੱਥੇ ਪਹੁੰਚੇ ਵੀ ਬਹੁਤ ਵੱਡੀ ਜਿੱਤ।
ਤਾਂ ਕਿੱਥੋਂ ਕਿੱਥੋਂ ਦੀ ਹੁੰਦੇ ਆਏ ਹੋ, ਬੈਰੀਕੇਡ ਟੁੱਟੇ ਨੇਗੇ, ਤਾਂ ਅੱਜ ਦੇ ਕਹਿਣਾ ਕੀ ਚਾਹੋਗੇ, ਕਿਵੇਂ ਦੇਖਦੇ ਹੋ ਜਿਹੜਾ ਮੌਜੂਦਾ ਸਰਕਾਰ ਦਾ?
ਯਾਰ, ਇਹ ਰੋਹ ਦਿਖਦਾ ਹੀ ਨਹੀਂ ਸਰਕਾਰ ਨੂੰ, ਹੈਰਾਨੀ ਦੀ ਗੱਲ ਹੈ। ਜੇ ਇੰਨਾ ਗੁੱਸਾ ਹਾਲੇ ਨਹੀਂ ਦਿਖ ਰਿਹਾ, ਤਾਂ ਫਿਰ ਇਹਦਾ ਮਤਲਬ ਵੀ ਇਹ ਤਾਂ ਉਹ ਖੂਨ ਪੀਣ ਵਾਲੀਆਂ ਗੱਲਾਂ ਉਸ ਕੰਮ ਤੇ ਆਊਗਾ ਇਹ। ਠੀਕ ਆ, ਫਿਰ ਜੇ ਭਾਈ ਇਹਦਾ ਸਬਰ ਨਹੀਂ ਹਾਲੇ ਕੋਈ, ਮਤਲਬ ਕਿ ਸਾਡੇ ਸਬਰ ਨੂੰ ਪਰਖਣਾ ਚਾਹੁੰਦਾ ਹੈ, ਕੋਈ ਗੱਲ ਨਹੀਂ, ਚਲਾ ਡਾਂਗਾਂ, ਤੁਹਾਡੇ ਸਾਰੇ ਪ੍ਰਸ਼ਾਸਨ ਦੇ ਹੱਥ ਖੁੱਲ੍ਹੇ ਆ। ਪਰ ਮੈਂ ਵਾਰ-ਵਾਰ ਬੇਨਤੀ ਕਰਦਾ, ਅਸੀਂ ਕੋਈ ਭੜਕਾਹਟ ਨਹੀਂ ਆਉਣਾ, ਸ਼ਾਂਤਮਈ ਜਾਬਤੇ ਰਹਿ ਕੇ ਆਪਾਂ ਇੱਥੇ ਬੈਠੇ ਆ। ਇਹਨਾਂ ਨੂੰ ਪ੍ਰਸ਼ਾਸਨ ਨੇ ਗੋਲੀਆਂ ਚਲਾਉਣੀਆਂ, ਡਾਂਗਾਂ ਚਲਾਉਣੀਆਂ, ਜੋ ਮਰਜ਼ੀ ਕਰਨਾ ਕਰੇ।
ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੇ ਮੀਟਿੰਗ ਕੀਤੀ ਹੈ ਬਾਈ ਜੀ ਤੁਹਾਡੇ
ਐਲਾਨ ਕੀਤਾ ਸੀਗਾ, ਤਾਂ ਹੁਣ ਅਗਲਾ ਐਕਸ਼ਨ ਪਲਾਨ ਕੀ ਹੈ ਤੁਹਾਡਾ?
ਅਗਲਾ ਮੀਟਿੰਗ ਕਰਾਂਗੇ ਬਾਈ, ਆਗੂ ਸਾਹਿਬਾਨ ਹਲੇ ਆ ਰਹੇ ਨੇ ਦੋ ਤਿੰਨ, ਮੀਟਿੰਗ ਕਰਕੇ ਫਿਰ ਅਗਲੀ ਗੱਲਬਾਤ।
ਪ੍ਰਸ਼ਾਸਨ ਨੇ ਕੀ ਮੰਗ ਰੱਖੀ ਹੈ?
ਨਜ਼ਰਬੰਦ ਕੀਤੇ ਹੋਏ ਨੇ ਜੀ?
ਹਲੇ ਆਗੂ ਕੋਈ ਨਜ਼ਰਬੰਦ ਨਹੀਂ ਕੀਤਾ।
ਬਈ, ਹਾਲਾਤ ਬਹੁਤ ਖਰਾਬ ਹੋਏ ਪਏ ਨੇ, ਪਿੱਛੇ ਪੱਥਰਬਾਜ਼ੀ ਹੋਈ ਹੈ ਮਹਿਲਾ ਰੋਡ ਦੇ ਉੱਪਰ, ਲਾਠੀ ਚਾਰਜ ਹੋਇਆ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ, ਉੱਥੇ ਸਾਡੇ ਨੌਜਵਾਨ ਕੁੱਟੇ ਆ ਪੁਲਿਸ ਨੇ, ਕੁੱਟੇ ਆ। ਦੇਖੋ ਪਿੱਛੋਂ ਨੌਜਵਾਨ ਮੁੰਡੇ ਦੇ ਕਿਵੇਂ ਡਾਂਗਾਂ ਮਾਰੀਆਂ ਢੂਹੇ ਤੇ।
ਬਾਈ, ਉੱਥੇ ਘਰ ਦੇ ਮੂਹਰੇ ਬਹੁਤ ਕੁੱਟਿਆ।
ਸਾਡੀ ਖਿੱਚ ਧੂਹ ਵੀ ਹੋਈ ਆ, ਮਾਵਾਂ ਭੈਣਾਂ ਦੀ ਵੀ ਖਿੱਚ ਧੂਹ ਹੋਈ ਆ। ਸੋ ਇਹ ਮੈਂ ਤਾਂ ਯਾਰ ਉਹੀ ਗੱਲ ਵਾਰ-ਵਾਰ ਆ ਜਾਂਦੀ ਹੈ ਕਿ ਇਸ ਕੰਮ ਲਈ ਅਸੀਂ ਪੰਜਾਬ ਦਾ ਮੁੱਖ ਮੰਤਰੀ ਚੁਣਿਆ ਸੀ। ਆ ਉਹਦੇ ਚ ਮੈਂ ਧਰਨੇ ਨਹੀਂ ਲੱਗਣ ਦੇਣਾ, ਕੋਈ ਮੁਜ਼ਾਹਰਾ ਨਹੀਂ ਹੋਣ ਦੇਣਾ। ਤੁਸੀਂ ਮੈਨੂੰ ਆ ਕੇ ਗੱਲ ਦੱਸਿਆ ਕਰੋ। ਅੱਜ ਖਾਲੀ ਪਈ ਕੋਠੀ 'ਚ ਵੀ ਨਹੀਂ ਜਾਣ ਦਿੰਦਾ, ਇੱਥੇ ਰੋਕ ਲਿਆ। ਅਸੀਂ ਨਹੀਂ ਰੁਕੇ, ਇਹ ਪ੍ਰਸ਼ਾਸਨ ਨੇ ਰੋਕਿਆ।
ਕੀ ਲੰਮਾ ਮੋਰਚਾ ਵੀ ਲੱਗ ਸਕਦਾ ਆਉਣ ਵਾਲੇ ਸਮੇਂ 'ਚ?
ਲੰਮਾ ਵੀ ਜਾ ਸਕਦਾ, ਕੁਝ ਵੀ ਹੋ ਸਕਦਾ, ਪਰ ਇਹ ਗੱਲ ਅਸੀਂ ਪਿੱਛੇ ਨਹੀਂ ਹਟਾਂ, ਇਹ ਗੱਲ ਸਾਫ਼ ਹੈ। ਦੇਖੋ, ਇਹ ਜੁਰਮ ਹੈ, ਇਹ ਅਸਲ ਜ਼ੁਲਮ ਹੈ, ਇਹ ਤਸ਼ੱਦਦ ਹੈ, ਇਹ ਆਵਾਜ਼ ਦੱਬਣ ਦੀ ਗੱਲ ਹੈ। ਇਹ ਕਿਸੇ ਵੀ ਤਰੀਕੇ ਨਾਲ ਆਵਾਜ਼ ਦੱਬ ਦੇਣੀ ਹੈ, ਚਾਹੇ ਮੀਡੀਆ ਦੀ ਹੋਵੇ, ਚਾਹੇ ਉਹ ਆਮ ਲੋਕਾਂ ਦੀ ਹੋਵੇ, ਇਹ ਆਵਾਜ਼ ਦੱਬਣ ਤੇ ਹੋਇਆ ਵਾ। ਤੇ ਪੰਜਾਬ ਦੀ ਆਵਾਜ਼ ਨਾ ਪਹਿਲਾਂ ਕਦੇ ਦੱਬੀ ਗਈ ਹੈ ਤੇ ਨਾ ਹੀ ਦੱਬੀ ਜਾਣੀ ਹੈ।
ਹਾਂ ਬਾਈ, ਲੱਖੇ।